ਭਾਈ, ਆਪਣੇ ਕੈਮਰਾਮੈਨ ਸਾਹਿਬ, ਮਾੜੇ ਲੋਕਾਂ ਨੂੰ ਦਿਖਾਓ, ਸੜਕ ਦੀ ਆਵਾਜਾਈ ਦਿਖਾਓ, ਗੱਡੀ ਜਾਂਦੀ ਦਿਖਾਓ ਮਾੜੀ ਜੀ। ਭਗਵੰਤ ਮਾਨ ਜੀ ਕਹਿੰਦੇ ਸੀ ਸਾਡੀ ਸਰਕਾਰ ਆਉਣ ਤੋਂ ਬਾਅਦ ਇੱਥੇ ਫੋਰਨ ਤੋਂ ਗੋਰੇ ਆਣਗੇ। ਭਾਈ ਸਾਹਿਬ ਆਜੋ, ਇੱਧਰ ਆਜੋ ਮਾੜਾ ਜਿਹਾ। ਇਹ ਪਹਾੜ ਤੁਹਾਡੇ ਆਪਣੇ ਸ਼ਹਿਰ ਦਾ, ਤੁਹਾਡੇ ਹਰਿਆਣੇ ਦਾ ਹੈ ਜੀ।
ਪਤਾ ਨਹੀਂ ਕੀ ਨਿਕਲ ਨਿਕਲ ਕੇ ਰੋਡ ਤੇ ਜਾਂਦਾ ਜੀ।
ਪਤਾ ਉਹਨਾਂ ਨੂੰ ਲੱਗ ਜਾਣਾ। ਆਜੋ ਭਾਈ ਸਾਹਿਬ, ਅੱਗੇ ਆਜੋ।
ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਦੇ ਇਸ ਨੂੰ ਸਹੀ ਕਰਨਾ ਚਾਹੀਦਾ।
ਲਓ, ਸਾਡੇ ਕੈਮਰਾਮੈਨ ਸਾਹਿਬ ਤਾਂ ਦੋ ਵਾਰ ਡਿੱਗ ਗਏ ਸੀ ਚੱਕਰ ਖਾ ਕੇ।
ਬਿਆਨ ਨਹੀਂ ਕਰ ਸਕਦੇ ਜਿੰਨਾ ਇੱਥੇ ਅਸੀਂ ਬਹੁਤ ਕੁਝ ਕਰ ਚੁੱਕੇ ਇਸ ਕੂੜੇ ਬਾਰੇ।
ਹੋਰ ਨਾ ਸਾਨੂੰ ਚੱਕਣਾ ਪਵੇ ਲੋਕਾਂ ਨੂੰ ਇੱਥੇ। ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਥੋੜੀ ਦੇਰ 'ਚ ਆਪਾਂ ਹੀ ਚੱਕਰ ਖਾ ਕੇ ਨਾ ਡਿੱਗ ਜਾਈਏ। ਸਾਨੂੰ ਆਪ ਨੂੰ ਵੀ ਕਿੱਦਾਂ ਲੋਕ ਨੱਕ ਦੱਬ ਕੇ ਖੜੇ ਆ, ਇੱਥੇ ਖੜਾ ਹੋਣਾ ਹੀ ਬੜਾ ਬਾਹਲਾ ਔਖਾ ਹੋਇਆ ਪਿਆ। ਇਸ ਟਾਈਮ ਆਪਾਂ ਖੜੇ ਆ ਹੁਸ਼ਿਆਰਪੁਰ ਦੇ ਨਾਲ ਪੈਂਦੇ ਸਾਮ 84 ਵਿਧਾਨ ਸਭਾ ਦੇ ਵਿੱਚ, ਤੇ ਇਹ ਹੈ ਇਲਾਕਾ ਜੀ ਹਰਿਆਣੇ ਦਾ, ਜਿਹਨੂੰ ਹਰਿਆਣੇ ਦੇ ਵਿੱਚ ਜੇ ਅਸੀਂ ਤੁਹਾਡੇ ਨਾਲ ਗੱਲ ਕਰੀਏ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਹਰਿਆਣੇ ਦੇ ਵਿੱਚ ਇਹ ਜਿਹੜਾ ਆ ਇੱਕ ਕੂੜੇ ਦਾ ਵੱਡਾ ਪਹਾੜ ਜਿਹੜਾ ਆ ਉਹ ਖੜਾ ਕੀਤਾ ਜਾ ਰਿਹਾ ਤਾਂ ਕਿ ਹਰਿਆਣੇ ਦੇ ਲੋਕ ਜਿਹੜੇ ਨੇ ਉਹ ਸਾਫ਼ ਸੁਥਰੀ ਵਾਤਾਵਰਣ ਦੇ ਵਿੱਚ ਸਾਹ ਲੈ ਸਕਣ। ਜੀ ਹਾਂ, ਤੇ ਦੂਜੇ ਪਾਸੇ ਮੈਂ ਤੁਹਾਨੂੰ ਦੱਸਦੇ ਚਲਾਂ ਕਿ ਵੱਡੀਆਂ ਵੱਡੀਆਂ ਜਿਹੜੀਆਂ ਮਸ਼ੀਨਾਂ ਲਾਈਆਂ ਗਈਆਂ ਨੇ, ਇਹ ਮਸ਼ੀਨਾਂ ਸਿਰਫ ਇਸ ਵਾਰ ਇਸ ਵਾਸਤੇ ਲਾਈਆਂ ਗਈਆਂ ਕਿ ਇਹਨੂੰ ਇੱਕ ਮਾਡਲ ਦੇ ਰੂਪ ਦੇ ਵਿੱਚ ਲੋਕਾਂ ਨੂੰ ਦਿਖਾ ਸਕਣ ਕਿ ਇਦਾਂ ਦੀ ਮਸ਼ੀਨ ਵੀ ਹੁੰਦੀ ਆ ਜੋ ਕੂੜੇ ਦਾ ਨਿਪਟਾਰਾ ਕਰਦੀ ਹੈ, ਯਾਨੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਵੱਖਰਾ ਕਰਦੀ ਆ। ਜਿਹੜੇ ਪੋਲੀਥੀਨ ਦੇ ਅੰਦਰ ਪੰਜਾਬ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਦੋਨੇ ਕਹਿੰਦੇ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਪੂਰੀ ਤਰ੍ਹਾਂ ਆਪਾਂ ਬੈਨ ਕਰਤਾ ਆ, ਉਹ ਪਲਾਸਟਿਕ ਦੇਖੋ ਜੀ, ਇਹ ਨਜ਼ਾਰਾ ਤੁਹਾਨੂੰ ਦਿੱਲੀ 'ਚ ਦੇਖਣ ਨੂੰ ਮਿਲਦਾ। ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਕੋਲ ਆਉਂਗੇ ਹਰਿਆਣੇ ਦੇ ਲਾਗੇ, ਤੇ ਹਰਿਆਣੇ ਦੇ ਨਾਲ ਲੱਗਦੇ ਬਿਲਕੁਲ ਤੁਹਾਨੂੰ ਆ ਕੂੜੇ ਦਾ ਵੱਡਾ ਪਹਾੜ ਜਿਹੜਾ ਆ ਉਹ ਦੇਖਣ ਨੂੰ ਮਿਲੇਗਾ। ਵੱਡੀ ਗੱਲ ਪਤਾ ਕੀ ਹੈ? ਵੱਡੀ ਗੱਲ ਇਹ ਹੈ ਕਿ ਬਿਲਕੁਲ ਨਾਲ ਲੱਗਦਾ ਜਿਹੜਾ ਸਕੂਲ ਹੈ ਜੀ, ਉਹ 125 ਸਾਲ ਪੁਰਾਣਾ ਕਰੀਬਨ ਕਰੀਬਨ ਸਕੂਲ ਹੈ, ਤੇ ਦੂਜੇ ਪਾਸੇ ਇਹਨਾਂ ਨੇ ਬਹੁਤ ਸੋਹਣਾ ਪਾਰਕ ਬਣਾ ਕੇ ਦਿੱਤਾ ਆ, ਪਾਰਕ ਦੇ ਨਾਲ ਮੰਦਰ ਬਣਾ ਕੇ ਦਿੱਤਾ ਆ, ਤੇ ਮੰਦਰ ਦੇ ਨਾਲ ਹੀ ਕੂੜੇ ਦਾ ਜਿਹੜਾ ਡੰਪ ਬਣਾਤਾ ਆ, ਜਿਸ ਕਰਕੇ ਲੋਕਾਂ ਦਾ ਇੱਥੇ ਸਾਹ ਲੈਣਾ ਬਹੁਤ ਹੀ ਔਖਾ ਪਿਆ। ਸਿਰਫ ਸਾਹ ਲੈਣਾ ਨਹੀਂ, ਦੇਖੋ ਬਰਸਾਤ ਦਾ ਮੌਸਮ ਚੱਲਦਾ ਪਿਆ, ਜਦੋਂ ਪਾਣੀ ਆਉਂਦਾ ਆ ਸਾਰਾ ਕੂੜਾ ਜਿਹੜਾ ਇਕੱਠਾ ਹੋ ਕੇ ਸੜਕ ਦੇ ਵਿੱਚ ਆ ਜਾਂਦਾ। ਦੂਜੇ ਪਾਸੇ ਭਾਈ, ਆਪਣੇ ਕੈਮਰਾਮੈਨ ਸਾਹਿਬ, ਮਾੜੇ ਲੋਕਾਂ ਨੂੰ ਦਿਖਾਓ, ਸੜਕ ਦੀ ਆਵਾਜਾਈ ਦਿਖਾਓ, ਗੱਡੀ ਜਾਂਦੀ ਦਿਖਾਓ ਮਾੜੀ ਜੀ। ਦੇਖੋ ਕਿੰਨੀ ਗੱਡੀਆਂ ਇੱਥੋਂ ਵੱਡੀਆਂ ਵੱਡੀਆਂ ਗੱਡੀਆਂ ਲੰਘਦੀਆਂ, ਕਿੱਦਾਂ ਲੋਕ ਇੱਥੋਂ ਨਿਕਲਦੇ ਆ, ਕਿੰਨਾ ਚਾਲੂ ਰੋਡ ਹੈ। ਤੇ ਉਸ ਤੋਂ ਬਾਅਦ ਦੇਖੋ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਇੱਥੇ ਜਿਹੜੇ ਲੋਕਲ ਬੰਦੇ ਨੇ ਉਹ ਜੁੜੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ ਆਜੋ, ਇੱਧਰ ਆਜੋ ਮਾੜਾ ਜਿਹਾ, ਇੱਧਰ ਆਜੋ, ਇੱਧਰ ਆਜੋ ਪ੍ਰਧਾਨ ਜੀ। ਬਹੁਤ ਇਹ ਪਹਾੜ ਤੁਹਾਡੇ ਆਪਣੇ ਸ਼ਹਿਰ ਦਾ, ਤੁਹਾਡੇ ਹਰਿਆਣੇ ਦਾ ਹੈ ਜੀ। ਆਜੋ। ਭਾਈ ਸਾਹਿਬ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ ਜੀ, ਕਿੰਨੇ ਸਾਲ ਤੋਂ ਤੁਸੀਂ ਇੱਥੇ ਹਰਿਆਣੇ 'ਚ ਰਹਿ ਰਹੇ ਹੋ?
ਅਸੀਂ ਤਾਂ ਕਾਫੀ ਚਿਰ ਤੋਂ ਰਹਿ ਰਹੇ ਹਾਂ ਇੱਥੇ। ਹਾਂਜੀ।
ਕੀ ਹਾਲਾਤ ਹੈ ਇੱਥੇ ਦੇ?
ਬਹੁਤ ਮਾੜੇ ਹਾਲਾਤ ਆ, ਬਹੁਤ। ਇੱਥੇ ਗੰਦ ਜਿੱਦਾਂ ਵੀ ਕੋਈ ਆਉਂਦਾ ਸੜਕ ਦੇ ਨਾਲ ਹੀ ਸਿੱਟੀ ਜਾਂਦਾ ਆ, ਆਵਾਜਾਈ ਚੱਲਣ ਲਈ ਬਹੁਤ ਔਖਾ ਆ, ਕੋਈ ਸਾਈਡ ਨਹੀਂ ਮਿਲ ਰਹੀ, ਨਾਲ ਹੀ ਕੂੜਾ, ਨਾਲ ਹੀ ਗੰਦ ਇੱਦਾਂ ਪਿਆ ਆ, ਬਹੁਤ ਔਖਾ ਆ ਜੀ। ਲਾਗੇ ਸਕੂਲ ਆ, ਬੱਚੇ ਸਾਡੇ ਇੱਥੇ ਪੜ੍ਹਦੇ ਆ, ਬਹੁਤ ਔਖਾ, ਮੁਸ਼ਕ ਆਉਣ ਡਿਆ ਆ ਇੱਥੇ। ਹਾਂਜੀ, ਰੋਜ਼ ਜਾ ਕੇ ਕਹਿੰਦੇ ਆ ਵੀ ਪਾਪਾ ਉੱਥੇ ਬਹੁਤ ਮੁਸ਼ਕ ਆ ਰਿਹਾ ਆ ਇੱਦਾਂ ਕਰਕੇ।
ਨਿਪਟਾਰਾ ਕੋਈ ਨਹੀਂ ਕਰ ਰਿਹਾ?
ਕੋਈ ਕੋਈ ਨਹੀਂ ਕਰ ਰਿਹਾ ਜੀ, ਇੱਥੇ ਕੋਈ ਨਹੀਂ ਕਰ ਰਿਹਾ। ਜੇ ਕਿਸੇ ਨੂੰ ਰੋਕਦੇ ਆ ਤਾਂ ਉਹ ਗਲ ਪੈਂਦਾ, ਉਹ ਕਹਿੰਦਾ ਢਾਡੀ ਆ ਇਹ, ਢਾਡੀ ਆ, ਇਦਾਂ ਕਹਿੰਦੇ ਆ। ਹਾਂਜੀ।
ਗੱਲ ਪੈਂਦੇ ਆ, ਪਤਾ ਉਹਨਾਂ ਨੂੰ ਲੱਗ ਜਾਣਾ। ਆਜੋ ਭਾਈ ਸਾਹਿਬ, ਅੱਗੇ ਆਜੋ। ਸਰ, ਕੀ ਨਾਮ ਜੀ ਆਪਣਾ?
ਜਸਵੀਰ ਸਿੰਘ।
ਅੱਜ ਜਸਵੀਰ ਸਿੰਘ ਜੀ, ਕਿੰਨੇ ਚਿਰ ਤੋਂ ਤੁਸੀਂ ਇਹ ਹਾਲਾਤ ਇੱਥੇ ਦੇਖ ਰਹੇ ਹੋ?
ਮੈਂ ਇਸ ਵੇਲੇ ਘੱਟੋ ਘੱਟ ਨਹੀਂ 20-25 ਸਾਲ ਤੋਂ ਦੇਖ ਰਿਹਾ। ਇੱਥੇ ਇਹੀ ਹਾਲ ਆ, ਇਹੀ ਹਾਲ ਆ। ਤੇ ਸਾਡੇ ਇੱਥੇ ਬੱਚੇ ਪੜ੍ਹਦੇ ਆ, ਇੱਥੋਂ ਦੀ ਜਦੋਂ ਲੰਘਦੇ ਆ ਸਾਨੂੰ ਇੰਨੀ ਕੁ ਸਮੈਲ ਆਉਂਦੀ ਆ ਕਿ ਛੱਡੇ ਦਿਓ ਗੱਲ ਤੁਸੀਂ। ਤੇ ਇਸ ਕਰਕੇ ਇਹਦਾ ਕੋਈ ਰੋਕ ਢੰਗ ਥੰਮ ਹੋਣੀ ਚਾਹੀਦੀ ਆ, ਠੀਕ ਨਹੀਂ? ਸਾਡੇ ਇੱਥੇ ਬੱਚੇ ਸਾਡੇ ਖੁਦ ਪੜ੍ਹਦੇ ਆ, ਸਾਡੇ ਪ੍ਰਿੰਸੀਪਲ ਸਾਹਿਬ ਵੀ ਹੈਗੇ ਆ। ਸਾਡੇ ਬੱਚੇ ਜਾ ਕੇ ਕਹਿੰਦੇ ਆ ਸਾਨੂੰ ਸਮੈਲ ਚੜ੍ਹਦੀ ਆ। ਉਹ ਇੱਕ ਦਿਨ ਦੋ ਦਿਨ ਸਕੂਲੇ ਆਉਂਦੇ ਆ, ਦੋ ਦਿਨ ਜਾ ਕੇ ਘਰ ਬਿਮਾਰ ਹੋ ਜਾਂਦੇ ਆ ਸਮੈਲ ਦੀ ਕਰ।
ਜਸਵੀਰ ਜੀ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਕਰਕੇ?
ਹਾਂਜੀ, ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਦੇ ਇਸ ਨੂੰ ਸਹੀ ਕਰਨਾ ਚਾਹੀਦਾ।
ਲਓ, ਭਗਵੰਤ ਮਾਨ ਜੀ ਕਹਿੰਦੇ ਸੀ ਸਾਡੀ ਸਰਕਾਰ ਆਉਣ ਤੋਂ ਬਾਅਦ ਇੱਥੇ ਫੋਰਨ ਤੋਂ ਗੋਰੇ ਆਣਗੇ, ਤੇ ਗੋਰੇ ਕੀ ਕਰਨ ਆਣਗੇ ਭਾਈ? ਇੱਥੇ ਪੋਲੀਥੀਨ ਦੇ ਢੇਰ, ਪਲਾਸਟਿਕ ਦੇ ਪਹਾੜ ਦੇਖਣ ਆਣਗੇ? ਭਾਈ ਆ ਜਾਓ ਅੱਗੇ। ਹਾਂਜੀ ਭਾਈ, ਆ ਦੇਖੋ, ਆ ਭਾਈ ਦੇਖੋ ਕਿੰਨੇ ਸੋਹਣੇ ਆ, ਲਾਲ ਟੀ-ਸ਼ਰਟ ਇਹਨਾਂ ਨੇ ਪਾਈ ਹੈ। ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਰਾਜਾ ਹੈਗਾ ਜੀ।
ਰਾਜਾ, ਰਾਜਾ, ਇਹ ਦੱਸੋ ਕਿੰਨੇ ਚਿਰ ਤੋਂ ਤੁਸੀਂ ਇਹ ਮਾਹੌਲ ਦੇਖ ਰਹੇ ਹੋ ਇੱਥੇ?
ਸਰ, ਮਾਹੌਲ ਤੋਂ ਘਰ ਮੇਰਾ ਬਸ ਸਕੂਲ ਦੇ ਬਿਲਕੁਲ ਨਾਲ ਹੀ ਆ ਜੀ।
ਰਹਿੰਦੇ ਕਿੱਥੇ ਪਹਿਲਾਂ ਦੱਸ ਦਿਓ ਸਾਡੇ ਦਰਸ਼ਕ। ਠੀਕ ਹੈ।
ਆਪਾਂ ਇਹ ਸੋਚ ਕੇ ਲਿਆ ਸੀ ਚਲੋ ਸਕੂਲ ਹੈਗਾ ਲਾਗੇ, ਬੱਚੇ ਪੜੂਗੇ ਤਾਂ ਲਾਗੇ ਪੈ ਜਾਊਗਾ, ਪਰ ਇਹ ਬਹੁਤ ਮਾੜੀ ਹਾਲਤ ਹੈ ਇਸ ਟਾਈਮ, ਕਿਉਂਕਿ ਜਦੋਂ ਮੀਂਹ ਬਰਸਾਤ ਹੁੰਦਾ ਨਾ ਤਾਂ ਸਾਰਾ ਕਚਰਾ ਗੰਦ ਸਾਰਾ ਰੋਡ ਤੇ ਆ ਜਾਂਦਾ, ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਆ। ਤਾਂ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਸਾਫ਼ ਸਫਾਈ ਚਲੋ ਸਾਰੇ ਪਾਸੇ ਹੋਣਾ ਚਾਹੀਦਾ ਵਧੀਆ ਜਿਹਾ। ਛੋਟੇ ਛੋਟੇ ਬੱਚੇ ਆ, ਬਜ਼ੁਰਗ ਲੋਕ ਆ, ਆਉਂਦੇ ਜਾਂਦੇ ਲੰਘਦੇ, ਸਰ ਦੇ ਪੈਰ 'ਚ ਗੰਦ ਮੰਦ ਸਭ ਲੱਗ ਕੇ ਜਾਂਦਾ ਘਰ ਵਿੱਚ, ਉਹੀ ਘਰ ਸਭ ਬਿਮਾਰੀ ਫੈਲਦਾ ਜੀ। ਤਾਂ ਸਰਕਾਰ ਨੂੰ ਇਹੀ ਕਹਿਣਾ ਕਿ ਜਲਦੀ ਜਲਦੀ ਇਹਦਾ ਜੋ ਵੀ ਹੈ ਮਤਲਬ ਕਿ ਹੱਲ ਕਰੇ ਇਹਨਾਂ ਦਾ।
ਇੱਥੋਂ ਚੱਕਿਆ ਜਾਵੇ ਡੰਪ।
ਬਿਲਕੁਲ ਚੱਕਿਆ, ਬਿਲਕੁਲ ਚੱਕਿਆ ਜਾਵੇ ਜੀ।
ਸਿੱਧੀ ਗੱਲ ਇਹ ਹੈ ਕਿ ਡੰਪ ਚੱਕਿਆ ਜਾਵੇ, ਹੋਰ ਕਿਤੇ ਲੈ ਕੇ ਜਾਓ, ਇਹਦਾ ਨਿਪਟਾਰਾ ਕਰੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਜੀ ਕੰਮ।
ਤੇ
ਬਸ ਇਹੀ ਕਹਿਣਾ ਚਾਹੁੰਦੇ ਜਿੰਨੀ ਜਲਦੀ ਹੋਵੇ ਤਾਂ ਇੰਨੀ ਇੱਥੇ ਚੱਕ ਹੋ ਜਾਵੇ।
ਜਿੰਨੀ ਜਲਦੀ।
ਹਾਂਜੀ ਬਿਲਕੁਲ ਜੀ।
ਰਾਜਾ, ਧੰਨਵਾਦ। ਭਾਈ ਆਜੋ, ਆਜੋ। ਜੇ ਹੋਰ ਵੀ ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਆਪਾਂ, ਤੇ ਆਪਾਂ ਗੱਲ ਕਰਦੇ ਹਾਂ। ਆਓ ਭਾਜੀ, ਆਓ, ਇੱਥੇ ਆਓ।
ਮੇਰਾ ਵੀ ਨਾਲ ਲੱਗਦਾ ਪਿੰਡ ਆ ਜੀ, ਬਿਜਲੀ ਆਪਣੇ ਬਿਜਲੀ ਘਰ ਦੇ ਨਾਲ ਹੀ।
ਨਾਲ ਹੀ ਪਿੰਡ ਹੈ।
ਹਾਂਜੀ।
ਆ ਇਹ ਜਿਹੜਾ ਮਾਹੌਲ ਜਿਹੜਾ ਦੇਖ ਰਹੇ ਹਾਂ, ਕੂੜੇ ਦਾ ਨਵਾਂ ਪਹਾੜ ਜਿਹੜਾ ਦੇਖ ਰਹੇ ਹਾਂ, ਕਿ
ਸਰ, ਬਿਆਨ ਨਹੀਂ ਕਰ ਸਕਦੇ ਜਿੰਨਾ ਇੱਥੇ ਅਸੀਂ ਬਹੁਤ ਕੁਝ ਕਰ ਚੁੱਕੇ ਇਸ ਕੂੜੇ ਬਾਰੇ, ਪਰ ਸਾਡੀ ਕਿਸੇ ਸਰਕਾਰ ਨੇ ਸੁਣੀ ਨਹੀਂ ਹੈਗੀ। ਆ ਸਕੂਲ ਦੇ ਵਿੱਚ ਆਪਾਂ ਮੈਂ ਇੱਥੇ ਟਰਾਂਸਪੋਰਟਰ ਹਾਂ ਜੀ। ਮਤਲਬ ਕਿ ਸਾਨੂੰ ਸਾਡੀਆਂ ਟੀਚਰਾਂ ਕਈ ਵਾਰੀ ਸਾਨੂੰ ਬੱਚੇ ਵੀ ਇੱਥੋਂ ਗੱਡੀਆਂ ਦੇ ਵਿੱਚ ਹੀ ਸਾਨੂੰ ਪਾਰ ਕਰਨੇ ਪੈਂਦੇ ਜੇ ਇੱਥੇ ਪਾਣੀ ਨਾਲ ਹਾਲਾਤ ਮਾੜੇ ਹੋ ਜਾਂਦੇ। ਪਾਣੀ ਤਿੰਨ ਚਾਰ ਰੰਗ ਦਾ ਪਾਣੀ ਬਣ ਜਾਂਦਾ ਲਿਫਾਫਿਆਂ 'ਚ, ਪਤਾ ਨਹੀਂ ਕੀ ਨਿਕਲ ਨਿਕਲ ਕੇ ਰੋਡ ਤੇ ਜਾਂਦਾ ਜੀ। ਜਿਹੜੇ ਉਹ ਬੱਚਿਆਂ ਦੇ ਪੈਰ ਲਿਬੜਦੇ ਆ ਜਾਂ ਟੀਚਰਾਂ ਦੇ ਪੈਰ ਲਿਬੜਦੇ ਆ, ਹੁਣ ਸਕੂਲ ਦੇ ਵਿੱਚ ਜਾਂਦੇ ਉਹੀ ਗੰਦਗੀ ਸਾਨੂੰ ਮੂਹਰੇ ਬੱਚਿਆਂ ਨੂੰ ਤੰਗ ਕਰਦੀ ਆ। ਠੀਕ ਆ ਜੀ। ਸਰ, ਇਸ ਕੂੜੇ ਬਾਰੇ ਆਪਾਂ ਬਹੁਤ ਮਤਲਬ ਇਹ ਸਰਕਾਰ ਦੀਆਂ ਮਿੰਨਤਾਂ ਕੀਤੀਆਂ, ਬੋਰਡ ਵੀ ਲੱਗੇ, ਬਹੁਤ ਵਾਰ ਇਕੱਠੇ ਹੋਏ, ਪਰ ਕਿਸੇ ਨੇ ਸਾਡੀ ਸੁਣੀ ਨਹੀਂ,
ਕਿਸੇ ਨੇ ਸੁਣੀ ਨਹੀਂ।
ਠੀਕ ਆ ਜੀ।
ਹਾਂ, ਹਾਂਜੀ।
ਹੁਣ ਸਾਡੀ ਰਿਕੁਐਸਟ ਇਹੀ ਆ ਸਰਕਾਰ ਅੱਗੇ, ਮਿਹਨਤ ਵਾ ਸਾਡੀ ਵੀ ਇੱਥੋਂ ਕੂੜਾ ਕਰਕਟ ਜਿਹੜਾ ਚੱਕਿਆ ਜਾਵੇ।
ਸਕੂਲ ਦਾ ਵਾਤਾਵਰਨ, ਆਵਾਜਾਈ ਦਾ ਵਾਤਾਵਰਨ ਜੋ ਵੀ ਹੈ, ਇਹਨੂੰ ਸਹੀ ਕੀਤਾ ਜਾਵੇ। ਠੀਕ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਇਹ ਸਤਨਾਮ ਜੀ ਦਾ ਸਿੱਧਾ ਸਪਸ਼ਟ ਕਹਿਣਾ ਹੈ। ਸਰ ਆਜੋ, ਆਪਾਂ ਗੱਲ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਨਗੇਸ਼ ਹੈ ਜੀ।
ਹਾਂ ਨਗੇਸ਼ ਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਲੋਕਲ ਹਰਿਆਣੇ ਦਾ ਰਹਿਣ ਵਾਲਾ ਜੀ।
ਲੋਕਲ ਹਰਿਆਣੇ ਦੇ ਰਹਿਣ ਵਾਲੇ ਹਾਂ, ਠੀਕ ਹੈ।
ਹਾਂਜੀ ਸਰ।
ਤੇ ਕੀ ਕੁਝ ਮਾਹੌਲ ਹੈ ਇੱਥੇ ਹਰਿਆਣੇ ਦਾ?
ਹਰਿਆਣੇ ਦਾ ਮਾਹੌਲ ਇਹ ਹੈ ਜੀ ਕਿ ਹਰਿਆਣੇ ਦੇ ਜਿੰਨੇ ਵੀ ਵਾਰਡ ਆ, ਉਹਦਾ ਸਾਰਾ ਕੂੜਾ ਆਪਣੇ ਸਕੂਲ ਦੇ ਲਾਗੇ ਇੱਥੇ ਆਉਂਦਾ ਹੈ ਜੀ, ਇੱਥੇ ਡੰਪ ਹੋ ਰਿਹਾ ਆ ਔਰ ਉਸ ਕੂੜੇ ਨੂੰ ਇੱਥੇ ਸਟੋਰ ਕੀਤਾ ਜਾ ਰਿਹਾ ਹੈ। ਪਤਾ ਨਹੀਂ ਕੂੜੇ ਦਾ ਕੀ ਬਣਵਾਉਣਾ ਇਹਨਾਂ ਨੇ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਹਾਂ ਕਿ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ, ਕਿਉਂਕਿ ਇਹ ਉਹੀ ਚੋਅ ਆ ਜਿੱਥੇ ਦਾ ਬੈਂਗਰੋਵਾਲ ਦਾ ਪਾਣੀ ਆ ਕੇ ਆਪਾਂ ਫਰੈਸ਼ ਪੀਂਦੇ ਹੁੰਦੇ ਸੀਗੇ ਚੱਕ ਕੇ, ਠੀਕ ਹੈ ਜੀ। ਤਾਂ ਹੁਣ ਉੱਥੇ ਹਾਲ ਦੇਖ ਲਓ, ਇੱਥੇ ਕੀ ਹੋ ਗਿਆ ਹੈ। ਕਿੰਨੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ, ਬਟ ਪ੍ਰਸ਼ਾਸਨ ਅੱਗੇ ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ, ਇਹ ਡੰਪ ਜਾਂ ਤਾਂ ਕਿਤੇ ਹੋਰ ਸ਼ਿਫਟ ਕੀਤਾ ਜਾਵੇ ਜਾਂ ਇਹਦਾ ਪ੍ਰੋਪਰ ਕੋਈ ਵੀ ਸੋਲਿਊਸ਼ਨ ਆ ਉਹਨੂੰ ਕੀਤਾ ਜਾਵੇ। ਮੈਂ ਇਹੀ ਬੇਨਤੀ ਕਰਦਾ ਜੀ।
ਹਾਂ, ਵੱਡੀ ਗੱਲ ਹੈ। ਸੋ ਧੰਨਵਾਦ ਨਗੇਸ਼ ਜੀ। ਤੇ ਹੋਰ ਆਪਾਂ ਗੱਲ ਕਰਦੇ, ਹੋਰ ਨੌਜਵਾਨ ਇੱਥੇ ਦੇ ਜਿਹੜੇ ਆ ਉਹ ਸਾਡੇ ਨਾਲ ਜੁੜੇ ਆ, ਉਹਨਾਂ ਦੇ ਵੀ ਦਰਦ ਨੂੰ ਜਾਣ ਲਈਏ, ਉਹਨਾਂ ਦੇ ਹਾਲਾਤ ਨੂੰ ਜਾਣ ਲਈਏ, ਕਿਉਂਕਿ ਅਸੀਂ ਆਪ ਕਵਾਂਗੇ ਤੇ ਫਰਕ ਘੱਟ ਪੈਣਾ ਆ। ਇੱਥੇ ਦੇ ਲੋਕ ਕਹਿਣਗੇ, ਉਹ ਦੱਸਣਗੇ ਕਿ ਕੀ ਦਰਦ ਹੈ ਜੋ ਕਿ ਝੱਲ ਰਹੇ ਨੇ, ਦਰਦ ਨੂੰ, ਜ਼ਖਮਾਂ ਨੂੰ ਝੱਲ ਰਹੇ ਨੇ ਕਈ ਸਾਲਾਂ ਤੋਂ, ਜਿਹੜੇ ਕਿ ਉਹ ਕੂੜੇ ਦੇ ਢੇਰ ਦੇ ਵਿੱਚੋਂ ਗੁਜ਼ਰ ਰਹੇ ਨੇ, ਇੱਥੋਂ ਲੰਘ ਰਹੇ ਨੇ। ਇੱਥੇ ਆਪਾਂ ਖੜੇ ਹੋ ਕੇ ਖਬਰ ਤਾਂ ਜ਼ਰੂਰ ਬਣਾ ਰਹੇ ਹਾਂ, ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਥੋੜੀ ਦੇਰ 'ਚ ਆਪਾਂ ਹੀ ਚੱਕਰ ਖਾ ਕੇ ਨਾ ਡਿੱਗ ਜਾਈਏ, ਸਾਨੂੰ ਆਪ ਨੂੰ ਵੀ ਨਹੀਂ ਪਤਾ। ਭਾਈ ਸਾਹਿਬ ਆਜੋ, ਆਜੋ, ਇੱਧਰ ਆਜੋ ਤੇ ਆਪਾਂ ਆਜੋ, ਆਜੋ ਸਤਨਾਮ ਜੀ, ਤੁਸੀਂ ਇੱਧਰ ਆਜੋ। ਆਪਾਂ ਮਾੜੇ ਜਿਹਾ, ਹਾਂ, ਹੋਰ ਨਾ ਸਾਨੂੰ ਚੱਕਣਾ ਪਵੇ ਲੋਕਾਂ ਨੂੰ ਇੱਥੇ, ਕਿਉਂਕਿ ਜੋ ਹਾਲਾਤ ਨੇ, ਸਾਡੇ ਕੈਮਰਾਮੈਨ ਸਾਹਿਬ ਤਾਂ ਦੋ ਵਾਰ ਡਿੱਗ ਗਏ ਸੀ ਚੱਕਰ ਖਾ ਕੇ, ਮਸਾਂ ਹੀ ਆਪਾਂ ਚੱਕ ਕੇ ਦੁਬਾਰਾ ਖੜਾ ਕੀਤਾ ਤਾਂ ਜਾ ਕੇ ਵੀਡੀਓ ਬਣ ਰਹੀ ਆ। ਤੇ ਆਜੋ ਪ੍ਰਧਾਨ ਜੀ, ਇੱਥੇ ਆਜੋ। ਸਾਡੇ ਨਾਲ ਹੁਣ ਜੁੜੇ ਆ ਪ੍ਰਧਾਨ ਜੀ ਮੁਹੱਲੇ ਦੇ। ਕੀ ਨਾਮ ਪ੍ਰਧਾਨ ਜੀ ਆਪਣਾ?
ਸਰ, ਮੇਰਾ ਸੰਦੀਪ ਕੁਮਾਰ ਆ ਜੀ ਨਾਮ।
ਸੰਦੀਪ ਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਸਰ ਲੋਕਲ ਹੀ ਆ, ਇੱਥੇ ਸਾਡਾ ਘਰ ਲਾਗੇ ਹੀ ਆ।
ਠੀਕ ਹੈ।
ਤੇ ਅਸੀਂ ਵੀ ਇੱਥੇ ਪੜ੍ਹੇ ਤੇ ਸਾਡੇ ਮੇਰੇ ਪਿਤਾ ਜੀ ਵੀ ਇੱਥੇ ਪੜ੍ਹੇ ਆ। ਤੇ ਇਹ ਸਕੂਲ ਮੇਰਾ ਖਿਆਲ ਅੰਗਰੇਜ਼ਾਂ ਦੇ ਬਾਰੇ ਦਾ ਬਣਿਆ ਹੋਇਆ ਤੇ ਨਾ ਇੱਥੇ ਕੁਝ ਨਹੀਂ ਸੀ ਪਹਿਲੋਂ। ਕੁਝ ਸਾਲ ਤੋਂ ਪਹਿਲੋਂ ਇੱਥੋਂ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ। ਸਾਡੇ ਬੱਚੇ ਵੀ ਇੱਥੇ ਪੜ੍ਹਦੇ, ਮੇਰਾ ਖਿਆਲ 500 ਤੋਂ ਉੱਪਰ ਬੱਚਾ ਹੋਣਾ ਡੀਏਵੀ ਸਕੂਲੇ। ਉਹ ਸਿਹਤ ਨਾਲ ਖਿਲਵਾੜ ਕਰ ਰਹੀ ਹੈ ਗੌਰਮਿੰਟ। ਜਿਸ ਦਿਨ ਇੱਥੇ ਵੋਟਾਂ ਸੀ ਨਾ, ਉਸ ਵੇਲੇ ਇਹਨਾਂ ਨੇ ਕੀ ਕੀਤਾ, ਇਹਦੇ ਉੱਤੇ ਮਿੱਟੀ ਪਾ ਕੇ ਟਿੱਪਰ ਨੇ ਕਹਿੰਦੇ ਇੱਥੇ ਕੁਝ ਨਹੀਂ ਹੋਣਾ, ਸਾਫ਼ ਸਾਫ਼ ਕਰਤੀ। ਵੋਟਾਂ ਤੋਂ ਬਾਅਦ ਇਹ ਫਿਰ ਉਹੀ ਹਾਲ ਆ। ਹੁਣ ਇੱਥੇ ਬੱਚਿਆਂ ਦੀ ਸਿਹਤ ਬਹੁਤ ਜ਼ਿਆਦਾ ਵਿਗੜਦੀ ਆ, ਕੋਈ ਹਰ ਤੀਜੇ ਚੌਥੇ ਦਿਨ ਬੱਚੇ ਬਿਮਾਰ ਰਹਿੰਦੇ ਇਸ ਕੂੜਾ ਕਰ ਕਰਕੇ। ਉਹ ਸਾਡਾ ਲੰਘਣਾ ਇਹੀ ਰਸਤਾ ਖੇਤਾਂ ਨੂੰ ਜਾਣ ਵਾਲਾ ਵੀ ਤੇ ਘਰ ਵਾਸਤੇ ਵੀ। ਬਹੁਤ ਪਾਈ ਸੀਗੀ।
ਅੱਛਾ, ਵੋਟਾਂ ਵੇਲੇ ਤੇ ਮਿੱਟੀ ਪਾਤੀ।
ਚਲੋ ਵੋਟਾਂ ਆਈਆਂ ਨਾ ਪਹਿਲੋਂ, ਜਦੋਂ ਇਹਨਾਂ ਦੇ ਐਮਐਲਏ ਦੀ ਵੋਟਾਂ ਪਈਆਂ ਤੇ ਉਸ ਵੇਲੇ ਇੱਥੇ ਟਿੱਪਰ ਪਾਏ ਸੀ ਮਿੱਟੀ ਦੇ ਕਿ ਇਹ ਬੰਦ ਕਰ ਦੇਣਾ ਕੂੜਾ।
ਹਾਂ ਹਾਂ,
ਉਸ ਤੋਂ ਬਾਅਦ ਫਿਰ ਉਹੀ ਹਾਲ ਆ ਇਹਨਾਂ ਦਾ।
ਆ ਲਓ ਜੀ।
ਹਾਂਜੀ, ਇਸ ਪਾਈ ਸੀ ਮਿੱਟੀ, ਟਿੱਪਰ ਪਾਏ ਆ, ਕਹਿੰਦੇ ਇਹ ਬੰਦ ਕਰ ਦੇਣਾ, ਇੱਥੋਂ ਕੂੜਾ ਸ਼ਿਫਟ ਕਰਕੇ ਦੂਸਰੇ ਚੋਅ ਦੇ ਵਿੱਚ ਸ਼ਿਫਟ ਕਰਨਾ ਆ, ਪਰ ਕੁਝ ਨਹੀਂ ਹੋਇਆ।
ਤੇ ਕਹਿੰਦੇ ਵੋਟਾਂ ਵੇਲੇ ਤਾਂ ਇੱਥੇ ਮਿੱਟੀ ਮਿੱਟੀ ਪਾਤੀ,
ਮੁੜ ਕੇ ਫਿਰ ਉਹੀ ਹਾਲ ਇਹਨਾਂ ਨੇ ਕਰ ਦਿੱਤਾ ਇਹ ਸਾਲ।
ਮੁੜ ਕੇ ਉਹੀ ਹਾਲ ਆ।
ਹਾਂਜੀ, ਕਿਉਂਕਿ ਸਾਡੇ ਬੱਚੇ ਤੀਜੇ ਚੌਥੇ ਦਿਨ ਬਿਮਾਰ ਰਹਿੰਦੇ, ਸਾਨੂੰ ਜਾਣਾ ਪੈਂਦਾ ਡਾਕਟਰ ਦੇ ਕੋਈ ਹੈ ਹੀ ਉਹ ਲੰਘਣਾ ਇਹ ਰਾਸਤਾ, ਪੈਦਲ ਜਾਣਾ ਸਾਡੇ ਬੱਚਿਆਂ ਨੂੰ। ਲੋਕਲ ਅਸੀਂ ਘਰ ਵੈਨ 'ਚ ਭੇਜਦੇ ਹਾਂ ਬੱਚਿਆਂ ਨੂੰ ਜੀ।
ਪਰ ਇਸ ਸਾਡੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ ਗੌਰਮੈਂਟ ਕਿ ਇਹ ਕੂੜਾ ਇੱਥੋਂ ਚੱਕ ਦਿੱਤਾ ਜਾਵੇ, ਕਿਉਂਕਿ ਇੰਨੇ ਬੱਚਿਆਂ ਨਾਲ ਖਿਲਵਾੜ ਕਰ ਰਹੇ। ਹਾਂ ਠੀਕ ਆ, ਜੇ ਕੂੜਾ ਪਹਿਲੋਂ ਹੁੰਦਾ ਸਾਨੂੰ ਕੋਈ ਦਿੱਕਤ ਨਹੀਂ, ਕੋਈ ਸਕੂਲ ਬਹੁਤ ਪਹਿਲੋਂ ਦਾ ਬਣਿਆ ਹੋਇਆ ਆ, ਇਹ ਬਾਅਦ ਚ ਕੂੜਾ ਇੱਥੇ ਸੁੱਟਣਾ ਇਹਨਾਂ ਸਟੋਰ ਕਿੰਨਾ ਸ਼ੁਰੂ ਕੀਤਾ ਇਹਨਾਂ ਨੇ ਬਹੁਤ। ਇਸ ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਇਹਨੂੰ ਚੇਂਜ ਕੀਤਾ ਜਾਵੇ, ਇੱਥੋਂ ਸ਼ਿਫਟ ਕੀਤਾ ਜਾਵੇ।
ਪਹਿਲਾਂ ਸਕੂਲ ਆਇਆ, ਉਸ ਤੋਂ ਬਾਅਦ ਆ ਕੂੜੇ ਦਾ 20 25 ਸਾਲ।
ਹਾਂ, ਸਕੂਲ ਅੱਜ ਦਾ ਨਹੀਂ, ਬਹੁਤ ਦੇਰ ਦਾ ਇਹ ਸਕੂਲ ਅੰਗਰੇਜ਼ਾਂ ਦੇ ਬਾਰੇ ਦਾ ਸਕੂਲ ਬਣਿਆ, ਅੱਜ ਦਾ ਨਹੀਂ ਹੈਗਾ। ਅਸੀਂ ਪੜ੍ਹੇ ਆ, ਸਾਡੇ ਪਿਤਾ ਜੀ ਇੱਥੇ ਪੜ੍ਹੇ ਆ, ਸਾਡੀ ਤੀਜੀ ਪੀੜ੍ਹੀ ਆ ਗਈ ਹੁਣ, ਸਾਡੇ ਮੇਰੇ ਬੱਚੇ ਵੀ ਇੱਥੇ ਪੜ੍ਹਨ ਸ਼ੁਰੂ ਹੋਏ ਆ। ਹਾਂਜੀ ਸਰ।
ਤੀਜੀ ਪੀੜ੍ਹੀ। ਚਲੋ ਧੰਨਵਾਦ ਸਰ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਕੀਤੀ। ਤੇ ਦੂਜੇ ਪਾਸੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਜਿਹੜੀ ਸਮੱਸਿਆ ਹੈ ਬਹੁਤ ਗੰਭੀਰ ਬਣਦੀ ਜਾ ਰਹੀ ਹੈ, ਕਿਉਂਕਿ ਡੇਂਗੂ ਦੇ ਸੀਜ਼ਨ 'ਚ ਇੱਥੇ ਸਭ ਤੋਂ ਵੱਧ ਲੋਕ ਜਿਹੜੇ ਉਹ ਡੇਂਗੂ ਨਾਲ ਪ੍ਰਭਾਵਿਤ ਹੁੰਦੇ ਨੇ, ਮਲੇਰੀਆ ਨਾਲ ਪ੍ਰਭਾਵਿਤ ਹੁੰਦੇ ਆ, ਡਾਇਰੀਆ ਨਾਲ ਪ੍ਰਭਾਵਿਤ ਹੁੰਦੇ ਆ, ਲਗਾਤਾਰ ਲੋਕ ਬਿਮਾਰ ਪੈ ਰਹੇ। ਭਗਵੰਤ ਮਾਨ ਜੀ, ਤੁਹਾਨੂੰ ਸਿੱਧੀ ਬੇਨਤੀ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਸ਼ਾਮ 84 ਦੇ ਆਪਣੇ ਐਮਐਲਏ ਸਾਹਿਬ ਡਾਕਟਰ ਰਵਜੋਤ ਜੀ, ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਸਿੱਧੀ ਬੇਨਤੀ ਕੀਤੀ ਜਾਂਦੀ ਕਿ ਸਭ ਤੋਂ ਪਹਿਲਾਂ ਹੱਲ ਕੱਢਿਆ ਜਾਵੇ, ਕਿਉਂਕਿ ਲੋਕਾਂ ਦਾ ਇੱਥੇ ਕਹਿਣਾ ਕਿ ਇਲੈਕਸ਼ਨ ਵੇਲੇ ਤਾਂ ਤੁਸੀਂ ਮਿੱਟੀ ਪਾ ਕੇ ਇਹਨੂੰ ਦੱਸ ਗਏ ਕਿ ਇਹ ਡੰਪ ਇੱਥੇ ਬੰਦ ਕਰ ਦਾਂਗੇ, ਮੁੜ ਕੇ ਤੁਸੀਂ ਉਹ ਗੱਲ ਤੇ ਹੀ ਮਿੱਟੀ ਪਾਤੀ, ਇਹ ਗੱਲ ਸਹੀ ਨਹੀਂ ਲੱਗੀ। ਸੋ ਤੁਹਾਨੂੰ ਧਿਆਨ ਦੇਣ ਦੀ ਲੋੜ ਹੈ ਤੇ ਇਸ ਸਮੱਸਿਆ ਦਾ ਹੱਲ ਕੱਢਣ ਦੀ ਲੋੜ ਹੈ। ਲਗਾਤਾਰ ਜੁੜੇ ਰਹੋ। ਆਪਾਂ ਕਿੱਦਾਂ ਲੋਕ ਨੱਕ ਦੱਬ ਕੇ ਖੜੇ ਆ, ਇੱਥੇ ਖੜਾ ਹੋਣਾ ਹੀ ਬੜਾ ਬੜਾ ਔਖਾ ਹੋਇਆ ਪਿਆ। ਕੀ ਹਾਲਾਤ ਆ ਇੱਥੇ ਦੇ, ਮਾੜੇ ਦੱਸੋ।
ਹਾਲਾਤ ਭਾਜੀ ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਇਹ ਕੁਛ ਕੁ ਟਾਈਮ ਪਹਿਲਾਂ ਸਾਫ਼ ਹੋਇਆ ਸੀ ਥੋੜ੍ਹੇ ਟਾਈਮ ਲਈ, ਅੱਜ ਤੋਂ 2-3 ਸਾਲ ਪਹਿਲਾਂ, ਮੁੜ ਕੇ ਫੇਰ ਇਹੀ ਹਾਲ ਆ। ਸਕੂਲ ਆ ਲਾਗੇ, ਦੇਖ ਲਓ ਬੱਚਿਆਂ ਦਾ ਕਿੰਨਾ ਬੁਰਾ ਹਾਲ ਹੁੰਦਾ ਹੋਊਗਾ। ਜਦੋਂ ਇੱਥੋਂ ਲੰਘੀਦਾ ਵਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਜਦੋਂ ਮੀਂਹ ਪੈ ਜਾਂਦਾ, ਸਾਰਾ ਰੋਡ ਜਾਮ ਹੋ ਜਾਂਦਾ ਜੀ, ਬੰਦ ਹੋ ਜਾਂਦਾ A to Z। ਬਾਕੀ ਹੁਣ ਦੇਖ ਲਓ, ਆ ਸਾਰਾ ਹੀ ਲਾਗੇ ਹੀ ਆ ਤੁਹਾਡੇ।
ਕੂੜਾ ਸਾਰਾ ਰੋਡ ਤੇ ਆਇਆ ਹੁੰਦਾ ਹੈ, ਤੇ ਮੁਸ਼ਕ ਕਿੰਨੀ ਕੀ ਹੈ ਇਹਦੀ?
ਰੋਡ ਤੇ ਆ ਜਾਂਦਾ ਜੀ ਜਦੋਂ ਮੀਂਹ ਆਇਆ ਹੁੰਦਾ। ਬਹੁਤ ਜ਼ਿਆਦਾ, ਤੁਹਾਡੇ ਸਾਹਮਣੇ ਖੜੇ ਨਹੀਂ ਹੁੰਦਾ ਪਿਆ ਭਾਜੀ।
ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, GBC UPDATE.